ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਤੇਰੇ ਵਾਂਗੂ ਨਾ ਕਿਸੇ ਦੀ ਕੁਰਬਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਤੇਰੇ ਵਾਂਗੂ ਨਾ ਕਿਸੇ ਦੀ ਕੁਰਬਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਜੋੜਾ ਜੋੜਾ ਕਰਕੇ ਤੂੰ ਕੌਮ ਉੱਤੋਂ ਵਾਰਿਆ, ਸੰਗਤਾਂ ਨੂੰ ਕਹੇ ਮੈਂ ਤਾਂ ਕਰਜ਼ ਉਤਾਰਿਆ। ਜੋੜਾ ਜੋੜਾ ਕਰਕੇ ਤੂੰ ਕੌਮ ਉੱਤੋਂ ਵਾਰਿਆ, ਸੰਗਤਾਂ ਨੂੰ ਕਹੇ ਮੈਂ ਤਾਂ ਕਰਜ਼ ਉਤਾਰਿਆ। ਪਿਤਾ ਧਰਮ ਲਈ ਦਿੱਤੀ ਜ਼ਿੰਦਗਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਪਿਤਾ ਧਰਮ ਲਈ ਦਿੱਤੀ ਜ਼ਿੰਦਗਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਥਾਪੜਾ ਦੇ ਦਾਤਾ ਸਿੰਘ ਸ਼ੇਰ ਬਣਾਇਆ ਤੂੰ, ਕੱਲਾ ਕੱਲਾ ਸਿੰਘ ਸਵਾ ਲੱਖ ਨਾਲ ਲੜਾਇਆ ਤੂੰ। ਥਾਪੜਾ ਦੇ ਦਾਤਾ ਸਿੰਘ ਸ਼ੇਰ ਬਣਾਇਆ ਤੂੰ, ਕੱਲਾ ਕੱਲਾ ਸਿੰਘ ਸਵਾ ਲੱਖ ਨਾਲ ਲੜਾਇਆ ਤੂੰ। ਦਿੱਤੀ ਖਾਲਸੇ ਦੀ ਵੱਖਰੀ ਨਿਸ਼ਾਨੀ, ਦਿੱਤੀ ਖਾਲਸੇ ਦੀ ਵੱਖਰੀ ਨਿਸ਼ਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਸਿੱਖ ਆਪਣੇ ਨੂੰ ਦਿੱਤੀ ਦਾਤਾ ਵਡਿਆਈ ਆ, ਸਤਿ ਸ਼੍ਰੀ ਅਕਾਲ ਬੁਲਾਉਂਦੇ ਭੈਣ ਅਤੇ ਭਾਈ ਆ। ਸਿੱਖ ਆਪਣੇ ਨੂੰ ਦਿੱਤੀ ਦਾਤਾ ਵਡਿਆਈ ਆ, ਸਤਿ ਸ਼੍ਰੀ ਅਕਾਲ ਬੁਲਾਉਂਦੇ ਭੈਣ ਅਤੇ ਭਾਈ ਆ।
ਸੱਚੀ ਸੁੱਚੀ ਦਿੱਤੀ ਪੜ੍ਹਨੇ ਨੂੰ ਬਾਣੀ, ਸੱਚੀ ਸੁੱਚੀ ਦਿੱਤੀ ਪੜ੍ਹਨੇ ਨੂੰ ਬਾਣੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਲੱਖ ਹੋਣ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਨਿਮਾਣਿਆ ਤੂੰ ਪੜ੍ਹ ਲੈ ਗੁਰੂ ਇਤਿਹਾਸ ਨੂੰ, ਬਹਿ ਜਾ ਚੌਂਕੜਾ ਲਾ ਕੇ ਪੱਕਾ ਕਰ ਵਿਸ਼ਵਾਸ ਨੂੰ। ਨਿਮਾਣਿਆ ਤੂੰ ਪੜ੍ਹ ਲੈ ਗੁਰੂ ਇਤਿਹਾਸ ਨੂੰ, ਬਹਿ ਜਾ ਚੌਂਕੜਾ ਲਾ ਕੇ ਪੱਕਾ ਕਰ ਵਿਸ਼ਵਾਸ ਨੂੰ। ਲੋਟ ਆਪੇ ਕਰੂੰ ਉਲਝੀ ਏ ਤਾਣੀ, ਲੋਟ ਆਪੇ ਕਰੂੰ ਉਲਝੀ ਏ ਤਾਣੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਲੱਖ ਹੋਣ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਤੇਰੇ ਵਾਂਗੂ ਨਾ ਕਿਸੇ ਦੀ ਕੁਰਬਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਤੇਰੇ ਵਾਂਗੂ ਨਾ ਕਿਸੇ ਦੀ ਕੁਰਬਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਨਾ ਤੇਰੇ ਜਿਹਾ ਕੋਈ ਪਾਤਸ਼ਾਹ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਤੇਰੇ ਵਾਂਗੂ ਨਾ ਕਿਸੇ ਦੀ ਕੁਰਬਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਤੇਰੇ ਵਾਂਗੂ ਨਾ ਕਿਸੇ ਦੀ ਕੁਰਬਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਜੋੜਾ ਜੋੜਾ ਕਰਕੇ ਤੂੰ ਕੌਮ ਉੱਤੋਂ ਵਾਰਿਆ, ਸੰਗਤਾਂ ਨੂੰ ਕਹੇ ਮੈਂ ਤਾਂ ਕਰਜ਼ ਉਤਾਰਿਆ। ਜੋੜਾ ਜੋੜਾ ਕਰਕੇ ਤੂੰ ਕੌਮ ਉੱਤੋਂ ਵਾਰਿਆ, ਸੰਗਤਾਂ ਨੂੰ ਕਹੇ ਮੈਂ ਤਾਂ ਕਰਜ਼ ਉਤਾਰਿਆ। ਪਿਤਾ ਧਰਮ ਲਈ ਦਿੱਤੀ ਜ਼ਿੰਦਗਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਪਿਤਾ ਧਰਮ ਲਈ ਦਿੱਤੀ ਜ਼ਿੰਦਗਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਥਾਪੜਾ ਦੇ ਦਾਤਾ ਸਿੰਘ ਸ਼ੇਰ ਬਣਾਇਆ ਤੂੰ, ਕੱਲਾ ਕੱਲਾ ਸਿੰਘ ਸਵਾ ਲੱਖ ਨਾਲ ਲੜਾਇਆ ਤੂੰ। ਥਾਪੜਾ ਦੇ ਦਾਤਾ ਸਿੰਘ ਸ਼ੇਰ ਬਣਾਇਆ ਤੂੰ, ਕੱਲਾ ਕੱਲਾ ਸਿੰਘ ਸਵਾ ਲੱਖ ਨਾਲ ਲੜਾਇਆ ਤੂੰ। ਦਿੱਤੀ ਖਾਲਸੇ ਦੀ ਵੱਖਰੀ ਨਿਸ਼ਾਨੀ, ਦਿੱਤੀ ਖਾਲਸੇ ਦੀ ਵੱਖਰੀ ਨਿਸ਼ਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਸਿੱਖ ਆਪਣੇ ਨੂੰ ਦਿੱਤੀ ਦਾਤਾ ਵਡਿਆਈ ਆ, ਸਤਿ ਸ਼੍ਰੀ ਅਕਾਲ ਬੁਲਾਉਂਦੇ ਭੈਣ ਅਤੇ ਭਾਈ ਆ। ਸਿੱਖ ਆਪਣੇ ਨੂੰ ਦਿੱਤੀ ਦਾਤਾ ਵਡਿਆਈ ਆ, ਸਤਿ ਸ਼੍ਰੀ ਅਕਾਲ ਬੁਲਾਉਂਦੇ ਭੈਣ ਅਤੇ ਭਾਈ ਆ। ਸੱਚੀ ਸੁੱਚੀ ਦਿੱਤੀ ਪੜ੍ਹਨੇ ਨੂੰ ਬਾਣੀ, ਸੱਚੀ ਸੁੱਚੀ ਦਿੱਤੀ ਪੜ੍ਹਨੇ ਨੂੰ ਬਾਣੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਲੱਖ ਹੋਣ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਨਿਮਾਣਿਆ ਤੂੰ ਪੜ੍ਹ ਲੈ ਗੁਰੂ ਇਤਿਹਾਸ ਨੂੰ, ਬਹਿ ਜਾ ਚੌਂਕੜਾ ਲਾ ਕੇ ਪੱਕਾ ਕਰ ਵਿਸ਼ਵਾਸ ਨੂੰ। ਨਿਮਾਣਿਆ ਤੂੰ ਪੜ੍ਹ ਲੈ ਗੁਰੂ ਇਤਿਹਾਸ ਨੂੰ, ਬਹਿ ਜਾ ਚੌਂਕੜਾ ਲਾ ਕੇ ਪੱਕਾ ਕਰ ਵਿਸ਼ਵਾਸ ਨੂੰ। ਲੋਟ ਆਪੇ ਕਰੂੰ ਉਲਝੀ ਏ ਤਾਣੀ, ਲੋਟ ਆਪੇ ਕਰੂੰ ਉਲਝੀ ਏ ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਲੱਖ ਹੋਣ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਭਾਵੇਂ ਦੁਨੀਆ ਤੇ ਹੋਣ ਲੱਖ ਦਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਤੇਰੇ ਵਾਂਗੂ ਨਾ ਕਿਸੇ ਦੀ ਕੁਰਬਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਤੇਰੇ ਵਾਂਗੂ ਨਾ ਕਿਸੇ ਦੀ ਕੁਰਬਾਨੀ, ਨਾ ਤੇਰੇ ਜਿਹਾ ਕੋਈ ਪਾਤਸ਼ਾਹ। ਨਾ ਤੇਰੇ ਜਿਹਾ ਕੋਈ ਪਾਤਸ਼ਾਹ, ਨਾ ਤੇਰੇ ਜਿਹਾ ਕੋਈ ਪਾਤਸ਼ਾਹ।